ਬਹੁਤ ਹੀ ਸ਼ੁਭ ਦਿਨ ਹੈ। ਇਹ ਵੇਖਿਆ ਗਿਆ ਹੈ ਕਿ ਜਦੋਂ ਧਰਮ ਦੇ ਵਿੱਚ ਗਿਰਾਵਟ ਆ ਜਾਂਦੀ ਹੈ ਔਰ ਸਮਾਜ ਦੇ ਵਿੱਚ ਪਾਪ, ਅਹਿੰਸਾ, ਦੁਰਾਚਾਰ ਫੈਲ ਜਾਂਦਾ ਹੈ, ਤਾਂ ਕੋਈ ਨਾ ਕੋਈ ਮਹਾਪੁਰਸ਼ ਜ਼ਰੂਰ ਉਤਪੰਨ ਹੁੰਦਾ ਹੈ, ਭਗਵਾਨ ਭੇਜਦਾ ਹੈ, ਤਾਂ ਕਿ ਸਮਾਜ ਦਾ ਸੁਧਾਰ ਕੀਤਾ ਜਾ ਸਕੇ। ਮਹਾਰਾਜ ਦੀ ਮੂਰਤੀ ਵੇਖ ਕੇ, ਉਹਨਾਂ ਦੀ ਪਿਕਚਰ ਦੇਖ ਕੇ, ਉਹਨਾਂ ਦਾ ਪ੍ਰਭਾਵ ਦੇਖ ਕੇ ਐਵੇਂ ਰਾ- ਲੱਗਦਾ ਹੈ ਕਿ ਇਹ ਜ਼ਰੂਰ ਮਹਾਪੁਰਸ਼ ਕੋਈ ਦੇਵ ਦਾ ਭੇਜਾ ਹੋਇਆ ਦੂਤ ਹੈ, ਜਿਨ੍ਹਾਂ ਨੇ ਸਮਾਜ ਦੇ ਵਿੱਚੋਂ ਤਲਵਾਰ ਦੇ ਜ਼ੋਰ ਨਾਲ, ਆਪਣੇ ਪ੍ਰਭਾਵ ਦੇ ਜ਼ੋਰ ਨਾਲ ਪਾਪ ਨੂੰ ਖਤਮ ਕੀਤਾ ਤੇ ਸਮਾਜ ਨੂੰ ਸ਼ਾਂਤ ਕਰਨ ਵਿੱਚ, ਬਰਾਬਰ ਕਰਨ ਵਿੱਚ ਇਸ ਅਰੋੜ ਵੰਸ਼ ਦੇ ਵਿੱਚ ਜਨਮ ਲੈ ਕੇ ਅਰੋੜ ਵੰਸ਼ ਦਾ ਨਾਮ ਉੱਚਾ ਕੀਤਾ। ਅੱਜ ਉਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਜੋ ਅਰੋੜ ਵੰਸ਼ ਸਭਾ ਨੇ ਜੋ ਜੀਰਾ ਵਿਖੇ ਰੂਟ ਜੀ ਮਹਾਰਾਜ ਦਾ ਜਨਮ ਦਿਨ ਮਨਾਇਆ, ਮੈਂ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ, ਅਰੋੜ ਵੰਸ਼ ਭਰਾਵਾਂ ਦਾ, ਅਰੋੜ ਵੰਸ਼ ਦੇ ਅਹੁਦੇਦਾਰਾਂ ਦਾ, ਖਾਸ ਕਰਕੇ ਪ੍ਰਧਾਨ ਹਾਕਮ ਸਿੰਘ ਰੋੜੇ ਦਾ, ਉਹਨਾਂ ਦੀ ਟੀਮ ਦਾ, ਜੋ ਅੱਜ ਜਿਹੜਾ ਸਾਡਾ ਸਮੁੱਚਾ ਸੰਸਾਰ ਹੈ ਉਹ ਰੂਟ ਜੀ ਮਹਾਰਾਜ ਦਾ ਜਨਮ ਦਿਨ ਮਨਾ ਰਿਹਾ ਹੈ। ਅਰੋੜਾ ਬਰਾਦਰੀ ਦੇ ਜਠੇਰਿਆਂ ਦੀ ਬੜੀ ਵੱਡੀ ਹੋਂਦ ਹੈ। ਇਹ ਉਹਨਾਂ ਦੇ ਬੱਚੇ ਹੈ, ਉਹਨਾਂ ਦੇ ਬੱਚੇ ਸਾਰੇ ਪੰਜਾਬ ਦੇ ਵਿੱਚ ਆਪਣਾ ਜਨਮ ਦਿਨ ਮਨਾ ਰਹੇ ਹੈ। ਸਾਡੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਟੀਮਾਂ ਹੈ, ਬੜੇ ਵੱਡੇ ਪੱਧਰ ਤੇ ਸੇਵਾ ਕਰ ਰਹੀਆਂ ਸਮਾਜ ਦੀ। ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਸੇਵਾ ਨੂੰ ਲੱਗੀਆਂ। ਸੰਦੇਸ਼ ਮੈਂ ਇਹ ਦੇਣਾ ਚਾਹੂੰਗਾ ਬਈ ਆਪਦੇ ਭਾਈਚਾਰੇ ਨੂੰ ਆਪਾਂ ਇਕੱਠੇ ਰਲ ਕੇ ਚੱਲਣਾ ਹੈ, ਇਕੱਠੇ ਰਲ ਕੇ ਚੱਲੀਏ, ਰੂਟ ਜੀ ਮਹਾਰਾਜ ਦਾ ਨਾਮ ਵਧਾਈਏ, ਸੰਸਥਾ ਦੇ ਵਿੱਚ ਜਿੰਨੇ ਕਾਰਜ ਰੁਕੇ ਹੋਏ ਆ ਉਹ ਪੂਰੇ ਕਰੀਏ।